ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਮੈਂ ਕੋਈ ਬਲੌਗ ਤਾਂ ਨਹੀਂ ਬਣਾ ਰਹੀ ਹੈਗੀ, ਬਸ ਸਿਰਫ ਮੈਂ ਇੱਕ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੀ। ਤੇ ਇੱਕ ਵਾਰ ਅੱਗੇ ਵੀ ਮੈਂ ਕਾਫੀ ਦੇਰ ਪਹਿਲਾਂ ਰੈਸਪੀ ਸ਼ੇਅਰ ਕੀਤੀ ਸੀ, ਤੇ ਅੱਜ ਮੈਂ ਸੋਚਿਆ ਚਲੋ ਅੱਜ ਬਣਾ ਰਹੀ ਹਾਂ ਤੇ ਮੈਂ ਅੱਜ ਸ਼ੇਅਰ ਕਰ ਹੀ ਦਿੰਦੀ ਹਾਂ। ਤੇ ਮੈਂ ਬਣਾ ਰਹੀ ਹਾਂ ਜੀ ਮਲਾਈ ਮੇਥੀ, ਤੇ ਮਟਰ ਪਾ ਕੇ ਬਣਾਵਾਂਗੇ ਆਪਾਂ। ਲਓ ਜੀ, ਆਪਾਂ ਨੇ ਨਾ ਇਹ ਮੇਥੀ ਜਿਹੜੀ ਹੈਗੀ ਹੈ ਆਪਣੇ ਘਰ ਦੀ ਹੋਈ ਹੈਗੀ ਹੈ, ਤੋੜੀ ਹੋਈ, ਕਿਤੋਂ ਬਾਜ਼ਾਰ ਚੋਂ ਨਹੀਂ ਲਿਆਂਦੀ ਹੈਗੀ। ਡਾਕਟਰ ਸਾਹਿਬ ਦੇ ਕਲੀਨਿਕ ਤੇ ਹੈਗੀ ਹੈ ਲੱਗੀ ਹੋਈ, ਆਪਾਂ ਉੱਥੋਂ ਤੋੜ ਕੇ ਲੈ ਕੇ ਆਏ ਆ ਇਹ। ਤੇ ਆਪਾਂ ਅੱਜ ਇਹਦੀ ਬਣਾਵਾਂਗੇ Recipe ਮਲਾਈ ਮੇਥੀ ਮਟਰ ਪਾ ਕੇ। ਲਓ ਜੀ, ਮੇਥੀ ਆਪਾਂ ਕੱਟ ਲਈ ਹੈ ਤੇ ਇੱਧਰ ਆਪਣੇ ਮਟਰ ਵੀ ਬੋਇਲ ਹੋ ਗਏ ਨੇ। ਥੋੜ੍ਹੇ ਜਿਹੇ ਨਾ ਉਬਾਲ ਕੇ ਹੀ ਪਾਵਾਂਗੇ ਮਟਰ। ਤੇ ਚਲੋ ਜੀ, ਆਪਾਂ ਕੜਾਹੀ ਧਰ ਦਿੱਤੀ ਹੈ, ਪਾਉਂਦੇ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ। ਲਓ ਜੀ, ਆਪਾਂ ਪਿਆਜ਼ ਪਾ ਦਿੱਤੇ ਹੈ ਤੇ ਹੁਣ ਆਪਾਂ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਲਓ ਜੀ, ਪਿਆਜ਼ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਿੱਤੇ ਜੀ ਟਮਾਟਰ। ਤੇ ਹੁਣ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਨਮਕ, ਹਲਦੀ, ਮਿਰਚ, ਕੁੱਟਿਆ ਹੋਇਆ ਆਪਾਂ ਧਨੀਆ ਪਾਵਾਂਗੇ ਤੇ ਜੀਰਾ ਪਾਵਾਂਗੇ ਕੁੱਟਿਆ ਹੋਇਆ। ਲਓ ਜੀ, ਮਸਾਲਾ ਆਪਣਾ ਤਿਆਰ ਹੋ ਗਿਆ ਤੇ ਹੁਣ ਆਪਾਂ ਉਬਲੇ ਹੋਏ ਵਿੱਚ ਪਾ ਦੇਣੇ ਆ ਜੀ ਮਟਰ। ਤੇ ਹੁਣ ਪਾਵਾਂਗੇ ਜੀ ਆਪਾਂ ਮੇਥੀ ਕੱਟ ਕੇ ਰੱਖੀ ਹੋਈ ਆਪਣੀ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸਿਮ ਦੇ ਉੱਪਰ ਰੱਖ ਕੇ ਨਾ ਲੋ ਫਲੇਮ ਦੇ ਉੱਪਰ ਪਕਾਵਾਂਗੇ। ਲਓ ਜੀ, ਮਟਰ ਤੇ ਮੇਥੀ ਆਪਣੇ ਹੋ ਗਏ ਤਿਆਰ ਤੇ ਹੁਣ ਆਪਾਂ ਆਪਣੀ ਫੈਂਟੀ ਹੋਈ ਜਿਹੜੀ ਮਲਾਈ ਹੈ ਉਹ ਪਾ ਦਿੱਤੀ ਹੈ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਸੇਕ ਲਵਾਵਾਂਗੇ।
ਹੁਣ ਜੀ ਉੱਪਰ ਜੀ ਆਪਾਂ ਪਾ ਦਿੰਨੇ ਆ ਫਰੈਸ਼ ਫਰੈਸ਼ ਧਨੀਆ। ਤੇ ਮਲਾਈ ਮੇਥੀ ਹੋ ਗਈ ਹੈ ਜੀ ਆਪਣੀ ਤਿਆਰ। ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ। ਹਾਂਜੀ, ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਲੱਗੀ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ।